ਦੇਖਦਾ ਇਸ ਵਾਰ ਇੱਕ ਕੰਪਲੇਂਟ ਆਈ ਆ ਵੀ ਮਾਲ ਨਹੀਂ ਚੱਕਿਆ ਗਿਆ ਜੀ, ਭਰਾਈ ਹੋ ਗਈ, ਪੂਰੇ ਅੰਬਾਰ ਲੱਗੇ, ਆੜ੍ਹਤੀ ਕਹਿੰਦੇ ਨੇ ਸਾਨੂੰ ਲੇਬਰਾਂ ਬਹੁਤ ਪੈ ਗਈਆਂ ਜੀ, ਵੀ ਦਿੱਕਤ ਆ, ਸਰਕਾਰ ਦੀ ਕਾਰਗੁਜ਼ਾਰੀ ਇੱਥੇ ਥੋੜ੍ਹੀ ਜਿਹੀ ਢਿੱਲੀ ਰਹੀ ਆ, ਇੱਥੋਂ ਤੱਕ ਆ ਰਹੀ ਆ।
ਤੁਸੀਂ ਵੈਸੇ ਤਾਂ ਬਹੁਤ ਸਿਆਣੇ ਹੋ, ਇਹ ਬੋਰੀਆਂ ਹੁਣ ਸਿਰ ਤੇ ਚੱਕ ਕੇ ਤਾਂ ਲਿਜਾਈਆਂ ਨਹੀਂ ਜਾ ਸਕਦੀਆਂ। ਇਹ ਢੋਣੀਆਂ ਤਾਂ ਗੱਡੀਆਂ ਨੇ, ਤੇਲ ਹੋ ਗਿਆ 100 ਰੁਪਏ ਡੀਜ਼ਲ। ਜਿਹੜੇ ਟਰੱਕ ਤੇ ਉਹ ਲੋਕਾਂ ਨੇ ਵੇਚਤੇ, ਟਰੱਕ ਥੋੜ੍ਹੇ ਨੇ, ਮੰਡੀਆਂ ਇੰਨੀਆਂ ਨੇ, ਝਾੜ ਚੰਗਾ, ਉਹਨੂੰ ਟਾਈਮ ਲੱਗਦਾ। ਸਮਝ ਲਓ ਗੱਲ ਨੂੰ, ਜੇ ਆਪਾਂ ਕਹੀਏ ਟਰਾਂਸਪੋਰਟ ਤਾਂ ਖਤਮ ਕਰਤੀ ਕੇਂਦਰ ਸਰਕਾਰ ਨੇ। ਆਮ ਆਦਮੀ ਪਾਰਟੀ ਦੀ ਸਰਕਾਰ, ਜਿੱਦਾਂ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਦੀ ਸਰਕਾਰ ਆਈ ਆ, ਉਹਨਾਂ ਨੇ ਜਿਹੜਾ ਵੀ ਕਦਮ ਚੱਕਿਆ, ਉਹ ਆਵਾਮ ਦੇ ਭਲੇ ਲਈ ਚੁੱਕਿਆ। ਉਹ ਚਾਹੇ ਬਿਜਲੀ ਦੀ ਗੱਲ ਹੋਵੇ, ਚਾਹੇ ਪਾਣੀ ਦੀ ਗੱਲ ਹੋਵੇ, ਚਾਹੇ ਹੈਲਥ ਦੀ ਗੱਲ ਹੋਵੇ, ਚਾਹੇ ਐਜੂਕੇਸ਼ਨ ਦੀ ਗੱਲ ਹੋਵੇ, ਹਰ ਇੱਕ ਪਾਸੇ ਉਹਨਾਂ ਨੇ ਚੰਗਾ ਕੰਮ ਕੀਤਾ। ਮਾਲਵੇ 'ਚ ਨਹਿਰ ਬਣਨ ਜਾ ਰਹੀ, ਜਿਹਦਾ 2100 ਕਰੋੜ ਤੋਂ ਉੱਤੇ ਬਜਟ ਰੱਖਿਆ ਗਿਆ। ਸੋ ਪਹਿਲੀ ਵਾਰੀ ਹੋਇਆ ਪੰਜਾਬ ਸਰਕਾਰ ਨੇ ਬਜਟ ਰੱਖਿਆ 2100 ਕਰੋੜ ਰੁਪਈਆ। ਇਹ ਚੰਗੇ ਦੀ ਇਹ ਨਿਸ਼ਾਨੀ ਹੈ। ਸੋ ਪੰਜਾਬ ਵੱਲੋਂ ਚੰਗਾ ਕੀਤਾ ਜਾ ਰਿਹਾ, ਪਰ ਕੇਂਦਰ ਜ਼ਰੂਰ ਕਿਤੇ ਨਾ ਕਿਤੇ ਪੰਜਾਬ ਦੀਆਂ ਲੱਤਾਂ ਖਿੱਚਣ ਦੀ ਕੋਸ਼ਿਸ਼ ਕਰ ਰਿਹਾ, ਪਰ ਉਹ ਕਦੇ ਕਾਮਯਾਬ ਨਹੀਂ ਹੋਊਗਾ।
ਪੰਜਾਬ ਦੇ ਕੈਬਨਿਟ ਮੰਤਰੀ ਚੇਤਨ ਸਿੰਘ ਜੌੜਾ ਮਾਜਰਾ ਮੰਡੀਆਂ ਦਾ ਦੌਰਾ ਕਰ ਰਹੇ ਨੇ, ਗਾਜੇਵਾਸ 'ਚ ਪਹੁੰਚੇ ਨੇ ਆਪਣੇ ਹਲਕੇ 'ਚ, ਗੱਲਬਾਤ ਕਰਾਂਗੇ। ਜੌੜਾ ਮਾਜਰਾ ਸਾਹਿਬ, ਪਹੁੰਚੇ ਹੋ ਗਾਜੇਵਾਸ 'ਚ, ਕਿਵੇਂ ਲੱਗਦੀ ਹੈ ਖਰੀਦਦਾਰੀ, ਕਿਵੇਂ ਚੱਲ ਰਹੀ ਹੈ ਜੀ?
ਨਾ, ਵਧੀਆ ਚੱਲ ਰਹੀ ਹੈ। ਦੇਖੋ, ਥੋੜ੍ਹੀ ਬਹੁਤੀ ਹੁਣ ਵੈਸੇ ਤਾਂ ਫਸਲ ਹੈ ਜਿਹੜੀ 80% ਦਾ ਫਸਲ ਹੈ ਜਿਹੜੀ ਕਣਕ ਦੀ, ਉਹ ਵੱਢੀ ਗਈ ਹੈ ਔਰ ਉਹਦੀ ਭਰਤੀ ਵੀ ਹੋ ਗਈ ਹੈ। ਜਿਹੜੀ 20% ਰਹਿੰਦੀ ਆ, ਉਹ ਵੀ ਮੈਨੂੰ ਲੱਗਦਾ 2-3 ਦਿਨਾਂ ਦੇ ਵਿੱਚ ਉਹ ਵੀ ਹੋ ਜੂ। ਇਹ ਮਹੀਨੇ ਦੇ ਵਿੱਚ ਵਿੱਚ ਜਿਹੜਾ ਕਣਕ ਦਾ ਮੰਡੀਆਂ ਦਾ ਸੀਜ਼ਨ ਹੈ ਜਿਹੜਾ, ਉਹ ਖਤਮ ਹੋ ਜਾਊਗਾ, ਕਿਉਂਕਿ ਬੜੇ ਥੋੜ੍ਹੇ ਸਮੇਂ ਦੇ ਵਿੱਚ, ਹਫ਼ਤੇ ਦੇ ਵਿੱਚ ਵਿੱਚ ਇਹ ਸੀਜ਼ਨ ਹੈ ਜਿਹੜਾ ਖਤਮ ਹੋ ਜਾਣਾ। ਔਰ ਜਿਹੜੇ ਜ਼ਿਮੀਂਦਾਰ ਨੇ, ਉਹਨਾਂ ਨੂੰ ਜਿਹੜੀ ਪੇਮੈਂਟ ਹੈ ਉਹ ਵੀ ਲਗਾਤਾਰ 24 ਘੰਟੇ ਦੇ ਵਿੱਚ, 36 ਘੰਟੇ ਦੇ ਵਿੱਚ, 48 ਘੰਟੇ ਦੇ ਵਿੱਚ ਵਿੱਚ ਹੀ ਹੋ ਰਹੀ ਹੈ, ਕਿਉਂਕਿ ਸਰਕਾਰ ਦਾ ਕਿਹਾ ਹੋਇਆ ਕਿ 48 ਘੰਟੇ ਦੇ ਵਿੱਚ ਵਿੱਚ ਪੇਮੈਂਟ ਹੈ ਜਿਹੜੀ ਹੋ ਜਾਣੀ ਚਾਹੀਦੀ ਹੈ। ਜਿਹਦੀ ਬਿਲਿੰਗ ਹੋ ਗਈ, ਉਹਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ। ਔਰ ਚੰਗਾ ਜਿਹੜਾ ਹੈਗਾ, ਲੋਕਾਂ ਦਾ ਜਿਹੜੀ ਫਸਲ ਹੈ ਉਹ ਝਾੜ ਝੂੜ ਵੀ ਵਧੀਆ ਨਿਕਲ
ਬਿਲਕੁਲ, ਤੇ ਮੌਸਮ ਨੇ ਕਾਫੀ ਪ੍ਰਭਾਵਿਤ ਕੀਤਾ ਜੀ, ਬਾਰਿਸ਼ ਵੀ ਹੋ ਰਹੀ ਸੀ, ਮੋਇਸਚਰ ਦੀ ਵੱਡੀ ਪ੍ਰੋਬਲਮ ਵਿੱਚ ਦੀ ਆਉਣ ਲੱਗੀ ਸੀ, ਉੱਥੇ ਤਾਂ ਦਿੱਕਤ ਪਈ ਆ ਥੋੜ੍ਹੀ ਜਿਹੀ।
ਨਹੀਂ, ਦੇਖੋ, ਕੁਦਰਤੀ ਆ, ਜਦੋਂ ਮੌਸਮ ਖਰਾਬ ਹੁੰਦਾ ਤਾਂ ਹਰ ਇੱਕ ਨੂੰ ਡਰ ਹੁੰਦਾ ਕਿ ਕਿਤੇ ਸਾਡੀ ਕਣਕ ਨੁਕਸਾਨੀ ਨਾ ਜਾਵੇ, ਅਸੀਂ ਵੱਢ ਲਈ, ਜੇ ਮਾੜੀ ਮੋਟੀ ਨਰਮ ਆ ਵੱਢ ਲਓ, ਵੀ ਕੋਈ ਚੱਕਰ ਨਹੀਂ, 5-7 ਦਿਨ ਰੱਖਣੀ ਪੈ ਜੂ ਤਾਂ ਵੀ ਕੋਈ ਚੱਕਰ ਵਾਲੀ ਗੱਲ ਨਹੀਂ। ਪਰ ਜਦੋਂ ਮੰਡੀ 'ਚ ਸਿੱਟੀ ਜਾਂਦੀ, ਉਹ ਜਦੋਂ ਥੋੜ੍ਹੀ ਨਰਮ ਹੈ ਨਾ, ਉਹਨੂੰ ਥੋੜ੍ਹਾ ਟਾਈਮ ਲੱਗ ਜਾਂਦਾ। ਬਾਕੀ ਠੀਕ ਹੈ, ਕੋਈ ਇਹੋ ਜਿਹੀ ਗੱਲਬਾਤ ਨਹੀਂ, ਠੀਕ ਹੈ, ਬਾਕੀ ਸਹੀ ਹੈ, ਸਾਰਾ ਠੀਕ ਹੈ।
ਬਿਲਕੁਲ। ਬਾਕੀ ਜੌੜਾ ਮਾਜਰਾ ਸਾਹਿਬ, ਆਪਾਂ ਦੇਖਦੇ ਹਾਂ ਇਸ ਵਾਰ ਇੱਕ ਕੰਪਲੇਂਟ ਆਈ ਆ ਵੀ ਮਾਲ ਨਹੀਂ ਚੱਕਿਆ ਗਿਆ ਜੀ, ਭਰਾਈ ਹੋ ਗਈ, ਪੂਰੇ ਅੰਬਾਰ ਲੱਗੇ, ਆੜ੍ਹਤੀ ਕਹਿੰਦੇ ਨੇ ਸਾਨੂੰ ਲੇਬਰਾਂ ਬਹੁਤ ਪੈ ਗਈਆਂ ਜੀ, ਵੀ ਦਿੱਕਤ ਆ, ਸਰਕਾਰ ਦੀ ਕਾਰਗੁਜ਼ਾਰੀ ਇੱਥੇ ਥੋੜ੍ਹੀ ਜਿਹੀ ਢਿੱਲੀ ਰਹੀ ਆ, ਇੱਥੋਂ ਤੱਕ ਆ ਰਹੀ ਆ ਆਵਾਜ਼।
ਤੁਸੀਂ ਵੈਸੇ ਤਾਂ ਬਹੁਤ ਸਿਆਣੇ ਹੋ, ਇਹ ਬੋਰੀਆਂ ਹੁਣ ਸਿਰ ਤੇ ਚੱਕ ਕੇ ਤਾਂ ਲਿਜਾਈਆਂ ਨਹੀਂ ਜਾ ਸਕਦੀਆਂ। ਇਹ ਢੋਣੀਆਂ ਤਾਂ ਗੱਡੀਆਂ ਨੇ, ਤੇਲ ਹੋ ਗਿਆ 100 ਰੁਪਏ ਡੀਜ਼ਲ। ਜਿਹੜੇ ਟਰੱਕ ਤੇ ਉਹ ਲੋਕਾਂ ਨੇ ਵੇਚਤੇ, ਟਰੱਕ ਥੋੜ੍ਹੇ ਨੇ, ਮੰਡੀਆਂ ਇੰਨੀਆਂ ਨੇ, ਝਾੜ ਚੰਗਾ, ਉਹਨੂੰ ਟਾਈਮ ਲੱਗਦਾ। ਸਮਝ ਲਓ ਗੱਲ ਨੂੰ, ਜੇ ਆਪਾਂ ਕਹੀਏ ਟਰਾਂਸਪੋਰਟ ਤਾਂ ਖਤਮ ਕਰਤੀ ਕੇਂਦਰ ਸਰਕਾਰ ਨੇ, ਟਰਾਂਸਪੋਰਟਰ ਅੱਜ ਖਤਮ ਹੈ। ਆਹ ਸਮਾਣੇ ਦੇ ਵਿੱਚ 1200 ਟਰੱਕ ਹੁੰਦਾ ਸੀ, ਅੱਜ 400 ਟਰੱਕ ਹੈ। ਉਹ 600 ਟਰੱਕ, 800 ਟਰੱਕ ਜਿਹੜਾ ਵਿਕ ਗਿਆ, ਉਹਦੀ ਭਰਪਾਈ ਕਿੱਥੋਂ ਹੋਊਗੀ? ਸੋ ਇਸ ਕਰਕੇ ਇਹ ਜਿਹੜੀ ਕੋਈ ਮਾੜੀ ਮੋਟੀ ਅੜਚਣ ਆ ਰਹੀ ਆ, ਉਹਦੇ ਕਰਕੇ ਆ ਰਹੀ ਆ। ਇਹ ਮੈਨੂੰ ਲੱਗਦਾ ਕਿ ਇਸ ਵੀਕ ਦੇ ਵਿੱਚ ਵਿੱਚ ਇਹ ਸਾਰੀ ਸਮੱਸਿਆ ਜਿਹੜੀ ਹੱਲ ਹੋ ਜਾਊਗੀ।
ਠੀਕ ਹੈ ਵੀ ਇਲੈਕਸ਼ਨ ਦਾ ਕਿਵੇਂ ਚੱਲ ਰਿਹਾ ਜੀ? ਕੀ ਲੱਗਦਾ, ਜਿਵੇਂ ਕੈਂਡੀਡੇਟ ਵੀ ਕਾਫੀ
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ ਚੱਲ, ਲੋਕਾਂ ਦਾ ਅੱਛਾ ਰੁਝਾਨ ਹੈ, ਬਹੁਤ ਵਧੀਆ। ਪੰਜਾਬ ਦੇ ਲੋਕ ਬੜੇ ਸਿਆਣੇ ਨੇ। ਆਮ ਆਦਮੀ ਪਾਰਟੀ ਦੀ ਸਰਕਾਰ, ਜਿੱਦਾਂ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਦੀ ਸਰਕਾਰ ਆਈ ਆ, ਉਹਨਾਂ ਨੇ ਜਿਹੜਾ ਵੀ ਕਦਮ ਚੱਕਿਆ, ਉਹ ਆਵਾਮ ਦੇ ਭਲੇ ਲਈ ਚੁੱਕਿਆ। ਉਹ ਚਾਹੇ ਬਿਜਲੀ ਦੀ ਗੱਲ ਹੋਵੇ, ਚਾਹੇ ਪਾਣੀ ਦੀ ਗੱਲ ਹੋਵੇ, ਚਾਹੇ ਹੈਲਥ ਦੀ ਗੱਲ ਹੋਵੇ, ਚਾਹੇ ਐਜੂਕੇਸ਼ਨ ਦੀ ਗੱਲ ਹੋਵੇ, ਹਰ ਇੱਕ ਪਾਸੇ ਉਹਨਾਂ ਨੇ ਚੰਗਾ ਕੰਮ ਕੀਤਾ। ਤੁਸੀਂ ਹੁਣ ਮੇਰੇ ਲਵੇ ਜਿਹੜਾ ਜਲ ਸਰੋਤ ਮਹਿਕਮਾ, ਤੁਸੀਂ ਦੇਖੋ ਕਿੰਨਾ ਖਾਲੇ ਬਣ ਰਹੇ ਨੇ, ਨਹਿਰਾਂ ਬਣ ਰਹੀਆਂ ਨੇ ਔਰ ਮਾਲਵੇ 'ਚ ਨਹਿਰ ਬਣਨ ਜਾ ਰਹੀ ਜਿਹਦਾ 2100 ਕਰੋੜ ਤੋਂ ਉੱਤੇ ਬਜਟ ਰੱਖਿਆ ਗਿਆ। ਸੋ ਪਹਿਲੀ ਵਾਰੀ ਹੋਇਆ ਪੰਜਾਬ ਸਰਕਾਰ ਨੇ ਬਜਟ ਰੱਖਿਆ 2100 ਕਰੋੜ ਰੁਪਈਆ। ਇਹ ਚੰਗੇ ਦੀ ਇਹ ਨਿਸ਼ਾਨੀ ਹੈ। ਸੋ ਪੰਜਾਬ ਵੱਲੋਂ ਚੰਗਾ ਕੀਤਾ ਜਾ ਰਿਹਾ, ਪਰ ਕੇਂਦਰ ਜ਼ਰੂਰ ਕਿਤੇ ਨਾ ਕਿਤੇ ਪੰਜਾਬ ਦੀਆਂ ਲੱਤਾਂ ਖਿੱਚਣ ਦੀ ਕੋਸ਼ਿਸ਼ ਕਰ ਰਿਹਾ, ਪਰ ਉਹ ਕਦੇ ਕਾਮਯਾਬ ਨਹੀਂ ਹੋਣਾ।
ਬਿਲਕੁਲ, 13-0 ਹੋ ਜੂਗੀ ਫਿਰ, 13-0 ਦੀ ਗੱਲ।
ਬਿਲਕੁਲ, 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 ਬਿਲਕੁਲ।
ਬਿਲਕੁਲ, ਪੰਜਾਬ ਦੇ ਕੈਬਨਿਟ ਮੰਤਰੀ ਚੇਤਨ ਸਿੰਘ ਜੌੜਾ ਮਾਜਰਾ ਆਪਣੇ ਹਲਕੇ 'ਚ ਮੰਡੀਆਂ ਦਾ ਜਾਇਜ਼ਾ ਲੈ ਰਹੇ ਨੇ ਕਿ ਵਧੀਆ ਤਰੀਕੇ ਨਾਲ ਖਰੀਦਦਾਰੀ ਹੋ ਰਹੀ ਆ। ਜੋ ਪਰਸੈਂਟੇਜ ਦੀ ਗੱਲ ਕਰੀਏ ਤਾਂ 90% ਕਣਕ ਮੰਡੀਆਂ ਦੇ ਵਿੱਚ ਆ ਚੁੱਕੀ ਆ ਤੇ ਜੁਖ ਵੀ ਚੁੱਕੀ ਆ। ਇਹ ਦਾਅਵਾ ਕਰ ਰਹੇ ਨੇ ਪੰਜਾਬ ਦੇ ਕੈਬਨਿਟ ਮੰਤਰੀ ਚੇਤਨ ਸਿੰਘ ਜੌੜਾ ਮਾਜਰਾ ਤੇ ਕਹਿ ਰਹੇ ਨੇ ਕਿ ਜਿਹੜੀ ਕਿਤੇ ਨਾ ਕਿਤੇ ਅੰਬਾਰ ਪਏ ਨੇ, ਉਹ ਵੀ ਮਾਲ ਜਲਦੀ ਤੋਂ ਜਲਦੀ ਚੁੱਕਿਆ ਜਾਵੇਗਾ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV।